ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨ ਦੀ ਹਾਜ਼ਰੀ ਭਰ ਰਹੀ ਅਤੇ ਟੀਵੀ ਮਾਧਿਅਮ ਰਾਹੀਂ ਦੂਰ ਦਰਾਡ ਬੈਠ ਕੇ ਗੁਰਦੁਆਰਾ ਬੰਗਲਾ ਸਾਹਿਬ ਤੋਂ ਸ਼ਬਦ ਵਿਚਾਰ ਸਰਵਣ ਕਰ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸੰਗਤ ਜੀਓ, ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਪਾਓ ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦ ਸਾਹਿਬ ਜੀ ਦਾ ਇੱਕ ਬੜਾ ਪਿਆਰਾ ਵਾਕ ਹੈ, ਫਰੀਦਾ ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜਵਾਤ, ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਫਰੀਦ ਸਾਹਿਬ ਜੀ ਨੇ ਜਿਹੜੇ ਪ੍ਰਤੀਕ ਲਏ ਨੇ ਉਹ ਇਸਲਾਮ ਮਤ ਨਾਲ ਸੰਬੰਧ ਰੱਖਦੇ ਨੇ। ਇਹਦਾ ਅਰਥ ਇਹ ਨਹੀਂ ਕਿ ਇਹ ਸ਼ਲੋਕ ਕੇਵਲ ਮੁਸਲਮਾਨ ਭਰਾਵਾਂ ਨੂੰ ਉਪਦੇਸ਼ ਦੇ ਰਿਹਾ ਹੈ ਤੇ ਸਾਨੂੰ ਉਪਦੇਸ਼ ਨਹੀਂ ਦੇ ਰਿਹਾ। ਪ੍ਰਤੀਕ ਜ਼ਰੂਰ ਇਸਲਾਮ ਮਤ ਵਾਲੇ ਲਏ ਨੇ, ਪਰ ਉਪਦੇਸ਼ ਸਾਰੇ ਸੰਸਾਰ ਲਈ, ਸਾਰੀ ਦੁਨੀਆ ਲਈ ਸਾਂਝਾ ਹੈ। ਕੰਨ ਮੋਢਾ, ਮੁਸੱਲਾ ਉਹ ਮੂੜਾ, ਉਹ ਸਾਫ, ਉਹ ਦਰੀ ਜਿਸ ਉੱਤੇ ਬੈਠ ਕੇ ਮੁਸਲਮਾਨ ਵੀਰ ਨਮਾਜ਼ ਅਦਾ ਕਰਦਾ ਹੈ। ਕੰਨ ਮੁਸੱਲਾ, ਸੂਫ ਗਲ ਤੇ ਪਹਿਰਾਵਾ ਕਾਲੇ ਰੰਗ ਦਾ ਬੜਾ ਤਗੜਾ ਚੋਲਾ ਪਾਇਆ ਹੋਇਆ। ਜੇ ਤੁਸੀਂ ਧਿਆਨ ਨਾਲ ਦੇਖੋਗੇ ਨਾ, ਇਹ ਸਾਰੀਆਂ ਗੱਲਾਂ ਸਾਡੇ ਘਰੋਂ ਵੀ ਤੁਹਾਨੂੰ ਮਿਲ ਜਾਣਗੀਆਂ। ਤਗੜੇ ਤਗੜੇ ਚੋਲੇ ਤੁਹਾਨੂੰ ਮਿਲ ਜਾਣਗੇ। ਈਵਨ ਚੋਲੇ ਉੱਤੋਂ ਦੀ ਇੱਕ ਹੋਰ ਚੋਲਾ ਪਾਇਆ ਹੁੰਦਾ ਹੈ।
ਕੰਨ ਮੁਸੱਲਾ, ਸੂਫ ਗਲ, ਦਿਲ ਕਾਤੀ। ਕਾਤੀ ਮੈਨੇ ਕੈਂਚੀ। ਦਿਲ ਦੇ ਵਿੱਚ ਤੇ ਕੁਝ ਵੀ ਨਹੀਂ ਹੈਗਾ, ਦਿਲ ਤੇ ਪੰਪ ਹੀ ਕਰਦਾ ਹੈ। ਇੱਥੇ ਦਿਲ ਦਾ ਭਾਵ ਅਰਥ ਹੈਗਾ ਸਾਡੇ ਦਿਮਾਗ ਦੀ ਚੇਤਨਤਾ, ਜਿੱਥੇ ਫੁਰਨੇ ਜਨਮ ਲੈਂਦੇ ਨੇ, ਉਹਦੇ ਵਿੱਚ ਕੀ ਹੈ? ਕੈਂਚੀ। ਕੈਂਚੀ ਦਾ ਭਾਵ ਅਰਥ ਕੀ ਹੈ? ਅਗਲੇ ਦਾ ਕੁਤਰਾ ਕਰਨਾ, ਨਿੰਦਿਆ ਕਰਨੀ, ਨੁਕਸਾਨ ਕਰਨਾ, ਗੁੜਵਾਤ। ਪਰ ਬਾਹਰਲੇ ਤਲ ਦੇ ਕੀ ਹੈ? ਮਿੱਠੀਆਂ ਮਿੱਠੀਆਂ ਗੱਲਾਂ। ਸਾਡਾ ਪਹਿਰਾਵਾ ਧਰਮੀਆਂ ਵਾਲਾ, ਧਰਮੀ ਅਸੀਂ ਦਿਸਣਾ ਚਾਹੁੰਦੇ ਹਾਂ, ਪਰ ਅੰਦਰਲੇ ਤਲ ਦੇ ਉੱਤੇ ਸਾਡਾ ਜਿਹੜਾ ਸੁਭਾਅ ਹੈ ਉਹ ਕੈਂਚੀ ਵਰਗਾ ਹੈ, ਕੁਤਰ ਕੁਤਰ ਕੇ ਸੁੱਟੀ ਜਾਂਦੀ ਹੈ। ਥੋੜਾ ਪਿਛੇ ਸਮਿਆਂ ਅੰਦਰ ਪੁਰਾਣੀਆਂ ਮਾਤਾਵਾਂ ਧੀਆਂ ਨੂੰ, ਪੋਤਰੀਆਂ ਨੂੰ ਅਕਸਰ ਸੂਈ ਦਿੰਦੀਆਂ ਸੀ, ਕੈਂਚੀ ਨਹੀਂ ਸੀ ਦਿੱਤੀ ਜਾਂਦੀ ਦਾਜ ਦੇ ਵਿੱਚ, ਵੀ ਪੁੱਤਰ ਜਾ ਕੇ ਕੁਤਰਨਾ ਨਹੀਂ ਆ, ਸੂਈ ਲੈ ਜਾ, ਜਾ ਕੇ ਪਰਿਵਾਰ ਨੂੰ ਜੋੜਨਾ ਹੈ। ਸੂਈ ਦਾ ਇੱਕ ਬੜਾ ਗਹਿਰਾ ਪ੍ਰਤੀਕ ਹੈ। ਸੂਈ ਦੇ ਪਿੱਛੇ ਧਾਗਾ ਹੈ, ਸੂਈ ਅੱਗੋਂ ਰਾਹ ਬਣਾਈ ਜਾਂਦੀ ਹੈ, ਧਾਗਾ ਦੋ ਕੱਪੜਿਆਂ ਨੂੰ ਜੋੜੀ ਜਾਂਦਾ ਹੈ। ਫਰੀਦਾ ਕੰਨ ਮੁਸੱਲਾ, ਸੂਫ ਗਲ, ਦਿਲ ਕਾਤੀ ਗੁੜਵਾਤ, ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ। ਬਾਹਰੋਂ ਅਸੀਂ ਦੇਖਣ ਨੂੰ ਧਰਮੀ ਲੱਗਦੇ ਹਾਂ, ਧਰਮੀ ਅਖਵਾਉਣਾ ਵੀ ਚਾਹੁੰਦੇ ਹਾਂ, ਪਰ ਦਿਲ ਭਾਵ ਅੰਦਰ ਕੀ ਆ? ਅਗਿਆਨਤਾ ਹੈ, ਅੰਧੇਰੀ ਰਾਤ ਹੈ। ਕੇਵਲ ਮੁਸਲਮਾਨ ਭਰਾਵਾਂ ਨੂੰ ਉਪਦੇਸ਼ ਦਿੱਤਾ, ਸਾਡੇ ਤੇ ਲਾਗੂ ਨਹੀਂ ਹੁੰਦਾ, ਐਸੀ ਗੱਲ ਨਹੀਂ। ਗੁਰਬਾਣੀ ਸਾਂਝੀ ਹੈ, ਇਹ ਗੱਲ ਸਾਡੇ ਤੇ ਵੀ ਲਾਗੂ ਹੁੰਦੀ ਹੈ। ਅਸੀਂ ਆਪਣੇ ਜੀਵਨ ਨੂੰ, ਪਰਿਵਾਰ ਨੂੰ, ਸਮਾਜ ਨੂੰ ਜਦੋਂ ਦੇਖਦੇ ਹਾਂ, ਅਸੀਂ ਵੀ ਜਿੰਨੀਆਂ ਧਾਰਮਿਕ ਰਸਮਾਂ, ਰੀਤੀ ਰਿਵਾਜ ਨਿਭਾ ਰਹੇ ਹਾਂ, ਉਹ ਇਸ ਲਈ ਨਹੀਂ ਨਿਭਾ ਰਹੇ ਕਿ ਸਾਨੂੰ ਕੋਈ ਸੋਝੀ ਆ ਜਾਏ। ਇਸ ਲਈ ਨਿਭਾ ਰਹੇ ਹਾਂ ਕਿ ਸਮਾਜ ਸਾਨੂੰ ਕਹੇ ਬੱਲੇ ਬੱਲੇ ਵੀ ਇਹ ਬੰਦਾ ਬਹੁਤ ਧਰਮੀ ਹੈ, ਇਹਨੇ ਧਰਮ ਦਾ ਕਰਮ ਬਹੁਤ ਵੱਡਾ ਕੀਤਾ ਹੈ। ਇਹ ਖਿਆਲ ਲੱਗਾ ਦੇਣ। ਜਿਸ ਤਰ੍ਹਾਂ ਪੁਰਾਣੇ ਸਮੇਂ ਅੰਦਰ ਜਿਹੜੇ ਧਾਰਮਿਕ ਸਥਾਨ ਸੀ, ਉਹਨਾਂ ਦੇ ਦੋ ਪਰਪਸ ਸੀ।
ਇੱਕ ਤੇ ਸੁਖਣਾ ਦੀ ਪੂਰਤੀ ਤੇ ਦੂਸਰਾ ਪੂਜਾ। ਤੇ ਜਦੋਂ ਅਸੀਂ ਆਪਣੇ ਸਿੱਖ ਧਰਮ ਵੱਲ ਨੂੰ ਨਿਗਾਹ ਮਾਰ ਕੇ ਦੇਖਦੇ ਹਾਂ ਤੇ ਸਾਡੇ ਜਿੰਨੇ ਸਰੋਵਰ ਨੇ, ਇੰਜ ਲੱਗਦਾ ਹੁਣ ਭਈ ਕੇਵਲ ਸੁਖਣਾ ਦੀ ਪੂਰਤੀ ਵਾਸਤੇ ਰਹਿ ਗਏ ਹੋਣ। ਗੁੱਸਾ ਨਾ ਕਰਿਓ। ਇੰਜ ਲੱਗਦਾ ਵੀ ਗੁਰਦੁਆਰੇ ਕੇਵਲ ਪੂਜਾ ਦਾ ਅਸਥਾਨ ਬਣ ਕੇ ਰਹਿ ਗਏ ਹੋਣ ਜਾਂ ਦਿਖਾਵਾ ਬਣ ਕੇ ਰਹਿ ਗਿਆ ਹੋਵੇ। ਸਰੋਵਰ ਸੁਖਣਾ ਦੀ ਪੂਰਤੀ, ਉਹਦੇ ਵਾਸਤੇ ਇਸ਼ਨਾਨ ਹੈ, ਤੇ ਗੁਰਦੁਆਰਿਆਂ ਵਿੱਚ ਪੂਜਾ ਰਹਿ ਗਈ ਤੇ ਜਾਂ ਦਿਖਾਵਾ ਰਹਿ ਗਿਆ। ਇਸ ਗੱਲ ਨੂੰ ਸਮਝਣ ਲਈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ। ਗੁਰੂ ਸਾਹਿਬ ਜੀ, ਸਾਡੇ ਸਾਹਮਣੇ ਇੱਕ ਸਮੱਸਿਆ ਆ ਗਈ। ਅੱਜ ਜਿੰਨੇ ਸਾਡੇ ਧਾਰਮਿਕ ਸਥਾਨ ਨੇ, ਇਹਨਾਂ ਧਾਰਮਿਕ ਸਥਾਨਾਂ ਦੇ ਵਿੱਚੋਂ ਸਾਨੂੰ ਇੰਜ ਲੱਗਦਾ ਹੈ ਜਿਵੇਂ ਪੂਜਾ ਜਿਹੜੀ ਹੈ ਉਹ ਉੱਘੜ ਕੇ ਸਾਹਮਣੇ ਆ ਰਹੀ ਹੈ, ਜਾਂ ਸੁਖਣਾ ਦੀ ਪੂਰਤੀ ਹੋ ਰਹੀ ਹੈ, ਜਾਂ ਸੁਖਣਾ ਸੁਖੀ ਜਾ ਰਹੀ ਹੈ ਤੇ ਜਾਂ ਸੁਖਣਾ ਦੀ ਪੂਰਤੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਦੋ ਹੀ ਗੱਲਾਂ ਨੇ, ਸੁਖਣਾ ਸੁਖੀ ਜਾ ਰਹੀ ਹੈ ਜਾਂ ਸੁਖਣਾ ਨਿਭਾਈ ਜਾ ਰਹੀ ਹੈ। ਪਿੰਡਾਂ ਦੇ ਗੁਰਦੁਆਰੇ ਲੈ ਲਓ, ਸ਼ਹਿਰਾਂ ਦੇ ਗੁਰਦੁਆਰੇ ਲੈ ਲਓ। ਗੁਰੂ ਸਾਹਿਬ ਕਹਿੰਦੇ ਨੇ ਮੈਂ ਇਹ ਕਨਸੈਪਟ ਨਹੀਂ ਸੀ ਦਿੱਤਾ ਤੁਹਾਨੂੰ ਜਿਹੜਾ ਤੁਸੀਂ ਬਣਾ ਲਿਆ ਹੈ। ਸੂਹੀ ਰਾਗ ਦਾ ਬੜਾ ਪਿਆਰਾ ਸ਼ਬਦ ਹੈ, 730 ਪੰਨੇ ਉੱਤੇ ਅੰਕਿਤ ਹੈ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਭਾਂਡੇ ਦਾ ਅਰਥ ਹੈ ਹਿਰਦਾ। ਹਿਰਦੇ ਦਾ ਅਰਥ ਹੈ ਸਾਡੀ ਚੇਤਨਤਾ, ਸਾਡਾ ਮਨ ਜਾਂ ਸਾਡੀ ਅੰਦਰਲੀ ਮੱਤ, ਸਾਡੇ ਖਿਆਲ। ਸਾਡੀ ਮੱਤ ਜਾਂ ਸਾਡੀ ਅੰਦਰਲੀ ਚੇਤਨਤਾ, ਸਾਡਾ ਹਿਰਦਾ ਤਾਂ ਚੰਗਾ ਜੇ ਉਹਨੂੰ ਭਾਉਂਦਾ ਦੇ। ਉਹਨੂੰ ਭਾਉਣ ਦਾ ਕੀ ਅਰਥ ਆ? ਗੁਰੂ ਦੇ ਆਸ਼ੇ ਦੇ ਅਨੁਸਾਰ ਚੱਲਣਾ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਇਸੀ। ਜੇ ਤੇ ਆਮ ਗੱਲ ਕੀਤੀ ਜਾਵੇ ਤੇ ਆਮ ਬੰਦਾ ਗੁੱਸਾ ਕਰਦਾ ਹੈ। ਇਹ ਖਿਆਲ ਕਰਿਓ ਗੁਰੂ ਪਿਆਰ ਵਾਲਿਓ, ਬੱਚਾ ਬਿਮਾਰ ਹੁੰਦਾ ਹੈ, ਬੰਦਾ ਬਿਮਾਰ ਹੈ, ਕਿਉਂਕਿ ਅੱਜ ਕੱਲ੍ਹ ਬੁਖਾਰ ਦਾ ਥੋੜਾ ਫੁਹਾਰਾ ਨਾ, ਭਾਦਰੋਂ ਦਾ ਮਹੀਨਾ ਚੱਲਦਾ ਆ, ਆਮ ਘਰਾਂ ਵਿੱਚ ਬੁਖਾਰ ਜਿਹੜਾ ਵੀ ਉਹ ਚੱਲ ਰਿਹਾ।
ਜੇ ਸਿਆਣਾ ਬੰਦਾ ਤੇ ਉਹਦੇ ਮੂੰਹ ਵਿੱਚ ਥਰਮਾਮੀਟਰ ਪਾਇਆ ਜਾਂਦਾ ਹੈ। ਉਹ ਥਰਮਾਮੀਟਰ ਦੱਸਦਾ ਹੈ ਕਿ ਇਸ ਬੰਦੇ ਨੂੰ 102, 101 ਜਾਂ 103 ਬੁਖਾਰ ਹੈ, ਫੌਰੀ ਇਲਾਜ ਕੀਤਾ ਜਾਣਾ ਚਾਹੀਦਾ ਹੈ। ਜੇ ਬੱਚਾ ਹੈ ਤੇ ਉਹਦੀ ਬਗਲ ਦੇ ਵਿੱਚ ਰੱਖ ਕੇ ਜਿਹੜਾ ਤਾਪਮਾਨ ਆ, ਜਿਹੜਾ ਟੈਂਪਰੇਚਰ ਆ, ਉਹ ਨਾਪਿਆ ਜਾਂਦਾ ਹੈ। ਜਿਹੜੀ ਸ਼ਬਦ ਦੀ ਵਿਚਾਰ ਹੈ, ਇੱਕ ਥਰਮਾਮੀਟਰ ਹੈ ਕਿ ਸਾਡੇ ਸਮਾਜ ਵਿੱਚ ਸਮਾਜਿਕ ਕੁਰੀਤੀਆਂ ਕਿੰਨੀਆਂ ਆ ਗਈਆਂ, ਧਾਰਮਿਕ ਅੰਧ ਵਿਸ਼ਵਾਸ ਕਿੰਨਾ ਆ ਗਿਆ, ਤੇ ਸ਼ਬਦ ਦੀ ਵਿਚਾਰ ਦੁਆਰਾ ਸਮਾਜਿਕ ਕੁਰੀਤੀਆਂ ਨੂੰ ਤੇ ਧਾਰਮਿਕ ਅੰਧ ਵਿਸ਼ਵਾਸ ਨੂੰ ਦੂਰ ਕਰਨ ਦਾ ਯਤਨ ਕਰਨਾ ਹੈ। ਪਰ ਇਸ ਤਰ੍ਹਾਂ ਹੁੰਦਾ ਨਹੀਂ, ਕਿਉਂਕਿ ਸਾਡੀਆਂ ਧਾਰਨਾਵਾਂ ਬਣ ਚੁੱਕੀਆਂ ਹੁੰਦੀਆਂ ਨੇ, ਅਸੀਂ ਉਹਨਾਂ ਧਾਰਨਾਵਾਂ ਨੂੰ ਕਦੇ ਵੀ ਛੱਡਣ ਲਈ ਤਿਆਰ ਨਹੀਂ ਹਾਂ। ਹੁਣ ਉਹਨਾਂ ਧਾਰਨਾਵਾਂ ਨੂੰ ਛੱਡਣ ਲਈ ਤਿਆਰ ਨਹੀਂ, ਜਿਹੜਾ ਗੁਰੂ ਨੇ ਸਾਨੂੰ ਸੁਨੇਹਾ ਦਿੱਤਾ ਉਹ ਅਸੀਂ ਸਮਝਣ ਲਈ ਤਿਆਰ ਨਹੀਂ। ਅਸੀਂ ਆਪਣੀ ਮੱਤ ਦੇ ਅਨੁਸਾਰ ਇਸ ਭਾਂਡੇ ਨੂੰ ਧੋਣ ਦਾ ਯਤਨ ਕੀਤਾ। ਕਿਵੇਂ? ਤੀਰਥਾਂ ਤੇ ਇਸ਼ਨਾਨ ਕਰਕੇ। ਭਾਂਡਾ ਅਤ ਮਲੀਨ, ਅਤ ਭਾਵ ਲਿਮੀਟੇਸ਼ਨ ਤੋਂ ਵੀ ਗਾਂਹ ਚਲੇਗੀ ਕਹਾਣੀ, ਕੋਈ ਲਿਮੀਟੇਸ਼ਨ ਹੀ ਕੋਈ ਨਹੀਂ ਹੈਗੀ। ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਏ ਸੀ। ਬੇਸ਼ੱਕ ਵਰਤ ਰੱਖ ਲੈ, ਬੇਸ਼ੱਕ ਤੀਰਥਾਂ ਦੇ ਜਾ ਕੇ ਇਸ਼ਨਾਨ ਕਰਵਾ ਲੈ, ਬੇਸ਼ੱਕ ਤੂੰ ਲੜੀਆਂ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਭੇਟਾ ਵੀ ਦੇ ਆ, ਬੇਸ਼ੱਕ ਸੰਪਟ ਪਾਠ ਦੀ ਵੀ ਭੇਟਾ 50,000 ਲੱਖ ਰੁਪਈਆ ਦੇ ਆ, ਪਰ ਖਿਆਲ ਕਰੀ ਤੇਰੇ ਮਨ ਨੂੰ ਵਿਕਾਰਾਂ ਦੀ, ਸਮਾਜਿਕ ਕੁਰੀਤੀਆਂ ਦੀ, ਧਾਰਮਿਕ ਅੰਧ ਵਿਸ਼ਵਾਸ ਦੀ ਜਿਹੜੀ ਬਿਮਾਰੀ ਲੱਗੀ ਹੋਈ ਆ, ਉਹ ਇਹਨਾਂ ਗੱਲਾਂ ਨਾਲ ਧੁੱਪਣੀ ਨਹੀਂ ਹੈ। ਭਾਂਡਾ ਅਤ ਮਲੀਨ ਧੋਤਾ ਅੱਛਾ ਨਾ ਹੋਏ ਸੀ, ਗੁਰਦੁਆਰੇ ਹੋਏ ਸੋਝੀ ਪਾਏ ਸੀ। ਆਹ ਦੇਖੋ ਟੈਕਨੀਕਲ ਪੁਆਇੰਟ ਹੈ ਗੁਰਦੁਆਰੇ। ਹੁਣ ਤੁਸੀਂ ਦੱਸੋ ਕਿ ਇੱਥੇ ਸੁਖਣਾ ਹੈਗੀ ਹੈ, ਇੱਥੇ ਪੂਜਾ ਹੈ। ਹੁਣ ਗੁਰੂ ਸਾਹਿਬ ਨੇ ਇੱਥੇ ਸੋਝੀ, ਸੋਝੀ ਦਾ ਕੀ ਅਰਥ ਹੈ? ਅਸੀਂ ਬੱਚੇ ਨੂੰ ਸਕੂਲ ਵਿੱਚ ਦਾਖਲ ਕਰਾਉਂਦੇ ਹਾਂ, ਇੱਕ ਸਾਲ ਪੜ੍ਹਦਾ ਹੈ, ਅਧਿਆਪਕ ਉਹਨੂੰ ਸਮਝਾਉਂਦਾ ਹੈ, ਅਧਿਆਪਕ ਉਹਨੂੰ ਹਿਸਾਬ ਸਮਝਾਉਂਦਾ ਹੈ, ਇੰਗਲਿਸ਼ ਸਮਝਾਉਂਦਾ ਹੈ, ਪੰਜਾਬੀ ਸਮਝਾਉਂਦਾ ਹੈ, ਬੱਚੇ ਨੂੰ ਸੋਝੀ ਆਉਂਦੀ ਹੈ। ਸਾਡੇ ਕੋਲੇ Gurmat Gian Missionary College Ludhiana, ਜਿਸ ਦਾ ਦਾਸ ਪ੍ਰਿੰਸੀਪਲ ਦੀ ਸੇਵਾਵਾਂ ਜਿਹੜੀਆਂ ਨਿਭਾ ਰਿਹਾ, ਸਾਡੇ ਕੋਲੇ ਇਸ ਵੇਲੇ ਬੱਚੇ ਲਗਭਗ 130-32 ਦੇ ਕਰੀਬ ਪੜ੍ਹ ਰਹੇ ਨੇ।
ਜਿਨ੍ਹਾਂ ਵਿੱਚ 40 ਬੱਚੇ, ਮੇਰਾ ਖਿਆਲ ਹੈ 35 ਕੁ ਬੱਚੇ ਸ਼ਿਕਲੀਗਰਾਂ ਦੇ ਨੇ, ਵਣਜਾਰੇ ਸਿੱਖਾਂ ਦੇ, ਨਾਗਪੁਰ ਦੀ ਬੈਲਟ, ਬਾਕੀ ਸਾਡੇ ਕੋਲੇ ਪੰਜਾਬ ਦੇ ਨੇ। 57 ਕੁ ਬੱਚੇ ਪੰਜਾਬ ਦੇ ਸਾਡੇ ਕੋਲੇ ਹੁਣ ਦਾਖਲ ਹੋਏ ਨੇ ਔਰ 45-47 ਬੱਚੇ ਸਾਡੇ ਕੋਲ ਪਿਛਲੇ ਸਾਲ ਦੇ ਚੱਲ ਰਹੇ ਨੇ, 1.5 ਸਾਲ ਉਹਨਾਂ ਦਾ ਬਾਕੀ ਰਹਿੰਦਾ। 2.5 ਸਾਲ ਦੇ ਵਿੱਚ ਉਹਨਾਂ ਨੂੰ ਸਤਿਗੁਰਾਂ ਦੀ ਬਾਣੀ ਦਾ ਸਿਧਾਂਤ, ਸਿੱਖ ਇਤਿਹਾਸ, ਪੰਥ ਪ੍ਰਵਾਨਿਤ ਰਹਿਤ ਮਰਿਆਦਾ, ਇਹਦੀ ਉਹਨਾਂ ਨੂੰ ਸੋਝੀ ਦੇਣੀ ਹੈ। ਹੁਣ ਜਦੋਂ ਸਾਡੇ ਕੋਲ ਬੱਚੇ ਆਏ ਨੇ ਤੇ ਅਸੀਂ ਦੇਖਿਆ ਵੀ 10+2 ਵਾਲੇ ਬੱਚੇ ਵੀ ਕੁਝ ਅਜਿਹੇ ਬੱਚੇ ਨੇ ਜਿਨ੍ਹਾਂ ਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ, ਜਿਨ੍ਹਾਂ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, 12 ਜਮਾਤਾਂ ਪਾਸ ਕਰ ਗਏ। ਉਸ ਕਾਲਜ ਵਿੱਚ ਆਣ ਕੇ ਉਹਨਾਂ ਬੱਚਿਆਂ ਨੂੰ ਇਹ ਸੋਝੀ ਦੇਣੀ ਹੈ। ਉਹਨਾਂ ਬੱਚਿਆਂ ਨੂੰ ਇਹ ਸੋਝੀ ਆ ਗਈ ਤੇ ਉਹਨਾਂ ਬੱਚਿਆਂ ਨੇ ਅਗਾਂਹ ਜਾ ਕੇ ਪੰਥ ਨੂੰ, ਸਿੱਖ ਕੌਮ ਨੂੰ, ਸਮਾਜ ਨੂੰ ਉਹਨਾਂ ਨੇ ਸੋਝੀ ਦੇਣੀ ਹੈ। ਗੁਰੂ ਸਾਹਿਬ ਨੇ ਨੁਕਤਾ ਬੜਾ ਪਿਆਰਾ ਰੱਖਿਆ, ਗੁਰਦੁਆਰੇ ਹੋਏ ਸੋਝੀ ਪਾਏ ਸੀ, ਏਤ ਦੁਆਰੇ ਧੋਏ ਹੱਛਾ ਹੋਏ ਸੀ। ਹੁਣ ਧੋਣਾ ਹੈ, ਭਾਵ ਅਸੀਂ ਆਪਣੀ ਮੱਤ ਨੂੰ ਧੋਣਾ ਹੈ, ਜਿਹੜੇ ਸਾਡੇ ਖਿਆਲ ਨੇ ਉਹਨਾਂ ਨੂੰ ਧੋਣਾ ਹੈ। ਖਿਆਲ ਕਰਿਓ, ਕੱਪੜੇ ਨੂੰ ਧੋਈਏ ਤੇ ਸਾਫ਼ ਹੋ ਜਾਂਦਾ ਹੈ। ਗੁਰੂ ਦੇ ਸ਼ਬਦ ਦੀ ਵਿਚਾਰ ਨੂੰ ਲੈ ਲਵਾਂਗੇ ਤੇ ਸਾਡੀ ਜਿਹੜੀ ਮੱਤ ਹੈ ਉਹ ਸਾਫ਼ ਹੋ ਜਾਵੇਗੀ। ਤੋ ਸੰਖੇਪ ਜਿਹੀ ਵਿਚਾਰ ਤੋਂ ਬਾਅਦ ਇਹ ਆਪਾਂ ਗੱਲ ਕਹਿ ਸਕਦੇ ਹਾਂ ਕਿ ਜਿਹੜੇ ਗੁਰਦੁਆਰੇ ਨੇ ਇਹਨਾਂ ਨੂੰ ਪਹਿਲਾਂ ਧਰਮਸਾਲ ਕਿਹਾ ਜਾਂਦਾ ਸੀ। ਇਹ ਸੋਝੀ ਵਾਸਤੇ ਨੇ, ਇਹ ਸ਼ਬਦ ਦੀ ਵਿਚਾਰ ਵਾਸਤੇ ਨੇ। ਗੁਰਬਾਣੀ ਦੇ ਸਾਨੂੰ ਥਾਂ ਪਰ ਥਾਂ ਪ੍ਰਮਾਣ ਮਿਲਦੇ ਨੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਉਤਸਵ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਸਾਰੀ ਕੌਮ ਨੇ ਮਨਾਉਣਾ। ਵੀ ਭਾਗਾਂ ਵਾਲੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਉਪਦੇਸ਼ ਆ, ਉਸ ਉਪਦੇਸ਼ ਨੂੰ ਸਮਝਣ ਦਾ ਯਤਨ ਵੀ ਆਪਾਂ ਕਰੀਏ। ਗੁਰੂ ਸਾਹਿਬ ਦਾ ਬੜਾ ਪਿਆਰਾ ਵਾਕ ਹੈ, ਸਤਿਗੁਰ ਨੂੰ ਸਭ ਕੋ ਦੇਖਦਾ, ਸਾਰੇ ਦੇਖਦੇ ਨੇ, ਜੇਤਾ ਜਗਤ ਸੰਸਾਰ, ਸਾਰਾ ਸੰਸਾਰ ਦੇਖ ਰਿਹਾ ਹੈ, ਅਸੀਂ ਵੀ ਦੇਖ ਰਹੇ ਹਾਂ। ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਇਹਦਾ ਅਰਥ ਹੈ ਵਿਚਾਰ ਬੜੀ ਜ਼ਰੂਰੀ ਹੈ। ਵਿਚਾਰ ਲਗਭਗ ਹੁਣ ਨਵੇਂ ਸਿਰੇ ਤੋਂ ਫੇਰ ਚੱਲਣੀ ਸ਼ੁਰੂ ਹੋਈ ਹੈ। ਪਿਛਲੇ 30 ਸਾਲ ਦੇ ਲਗਭਗ ਜਿਹੜੀ ਵਿਚਾਰ ਸੀ ਖਤਮ ਹੋ ਗਈ ਸੀ। ਜਿਵੇਂ ਮੈਂ ਨਿੱਤਾ ਪ੍ਰਤੀ ਬੇਨਤੀ ਕਰਦਾ ਰਿਹਾ ਹਾਂ, ਕਰ ਰਿਹਾ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਬੈਠ ਕੇ ਸਤਿਗੁਰਾਂ ਦੀ ਬਾਣੀ ਦੀ ਵਿਚਾਰ ਨਹੀਂ ਹੋਈ, ਬਲਕਿ ਹੋਰ ਹੋਰ ਗੱਲਾਂ ਹੋਣੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਗਈਆਂ। ਇੱਕ ਮੈਂ ਨੁਕਤਾ ਹੋਰ ਤੁਹਾਡੇ ਨਾਲ ਸਾਂਝਾ ਕਰਕੇ ਲੜੀਵਾਰ ਪਾਠ ਦੀ ਵਿਚਾਰ ਵੱਲ ਨੂੰ ਵਧਣ ਦਾ ਯਤਨ ਕਰੀਏ।
ਗੁਰੂ ਪਿਆਰ ਵਾਲਿਓ, 12,700 ਪਿੰਡ ਆ ਪੰਜਾਬ ਦਾ, ਤੇ ਜੇ ਇੱਕ ਪਿੰਡ ਵਿੱਚ ਦੋ ਗੁਰਦੁਆਰਿਆਂ ਦੀ ਐਵਰੇਜ ਲਾ ਲਈਏ, ਵੈਸੇ ਕਈਆਂ ਪਿੰਡਾਂ ਵਿੱਚ ਤਿੰਨ ਤਿੰਨ ਚਾਰ ਚਾਰ ਵੀ ਹਨ, ਸ਼ਹਿਰਾਂ ਦੇ ਵੱਖਰੇ ਗੁਰਦੁਆਰੇ, ਜੇ ਦੋ ਦੀ ਐਵਰੇਜ ਵੀ ਲਾ ਲਈਏ ਤੇ 25,000 ਦੇ ਲਗਭਗ ਪੰਜਾਬ ਦੇ ਪਿੰਡਾਂ ਦੇ ਗੁਰਦੁਆਰਿਆਂ ਦੀ ਗਿਣਤੀ ਬਣਦੀ ਹੈ, ਸ਼ਹਿਰਾਂ ਦੀ ਵੱਖਰੀ। ਜੇ ਤਿੰਨਾਂ ਦੀ ਲਾ ਲਓਗੇ ਤੇ 36,000 ਦੇ ਲਗਭਗ ਗਿਣਤੀ ਬਣਨੀ ਹੈ। ਇੰਨੇ ਸਾਡੇ ਕੋਲੇ ਸਿਖਾਂਦਰੂ ਗ੍ਰੰਥੀ ਨਹੀਂ ਹੈਗੇ, ਇੰਨੇ ਸਾਡੇ ਕੋਲੇ ਸਿਖਾਂਦਰੂ ਸੇਵਾਦਾਰ ਨਹੀਂ ਹੈਗੇ। ਗੁਰਦੁਆਰੇ ਅਸੀਂ ਜ਼ਰੂਰ ਬਣਾ ਲਏ ਨੇ, ਪਰ ਗੁਰਦੁਆਰਿਆਂ ਦੇ ਵਿੱਚ ਸਿੱਖੀ ਨੂੰ ਸਮਝਣ ਸਮਝਾਉਣ ਦਾ ਉਪਰਾਲਾ ਨਹੀਂ, ਜਿਹਦਾ ਨਤੀਜਾ ਕੀ ਨਿਕਲਿਆ। ਬੰਗਲਾ ਸਾਹਿਬ ਤੋਂ ਲਾਈਵ ਕਥਾ ਚੱਲਣ ਕਰਕੇ ਸਾਨੂੰ ਪਿੰਡਾਂ ਦੇ ਵਿੱਚ ਜਾਣ ਦਾ ਸੁਭਾਗ ਪ੍ਰਾਪਤ ਹੋਇਆ। ਆ ਕੁਝ ਦਿਨ ਹੋਏ, 8 ਕੁ ਦਿਨ ਹੀ ਹੋਏ ਨੇ, ਮੈਂ ਤੇ ਪ੍ਰੋਫੈਸਰ ਸਰਬਜੀਤ ਸਿੰਘ ਧੁੰਦਾ ਕਪੂਰਥਲੇ ਲਾਗੇ ਇੱਕ ਪਿੰਡ ਪੰਡਾਲ, ਸ਼ਾਇਦ ਬੇਟ ਸੀ, ਉਸ ਨਗਰ ਦੇ ਅੰਦਰ ਅਸੀਂ ਗੁਰਮਤਿ ਦਾ ਪ੍ਰਚਾਰ ਸੈਂਟਰ ਖੋਲ੍ਹਣ ਵਾਸਤੇ ਗਏ। ਗੁਰਦੁਆਰਾ ਬਹੁਤ ਆਲੀਸ਼ਾਨ, ਬਹੁਤ ਵਧੀਆ ਬਣਾਇਆ ਹੈ, ਪਰ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਕੀ ਪਿਆ? ਗੁਰੂ ਗ੍ਰੰਥ ਸਾਹਿਬ ਦੇ ਅੱਗੇ ਪਏ ਨੇ ਘੋੜੇ, ਗੁਰੂ ਗ੍ਰੰਥ ਸਾਹਿਬ ਦੇ ਅਗਲੇ ਪਾਸੇ ਪਏ ਨੇ ਬਾਜ, ਗੁਰੂ ਗ੍ਰੰਥ ਸਾਹਿਬ ਦੇ ਅਗਲੇ ਪਾਸੇ ਕੀ ਚੜ੍ਹੇ ਹੋਏ ਨੇ? ਜਹਾਜ਼। ਆਮ ਸੰਗਤ ਗੁਰਦੁਆਰਾ ਸਾਹਿਬ ਵਿੱਚ ਘੋੜੇ ਲੈ ਕੇ ਆ ਰਹੀ ਹੈ, ਜਹਾਜ਼ ਲੈ ਕੇ ਆ ਰਹੇ ਨੇ, ਬਾਜ ਲੈ ਕੇ ਆ ਰਹੇ ਨੇ, ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਤਰ੍ਹਾਂ ਤਰ੍ਹਾਂ ਦੇ ਜਹਾਜ਼ ਤੇ ਤਰ੍ਹਾਂ ਤਰ੍ਹਾਂ ਦੇ ਘੋੜੇ ਤੇ ਤਰ੍ਹਾਂ ਤਰ੍ਹਾਂ ਦੇ ਬਾਜ ਖੜੇ ਹੋ ਗਏ। ਤੇ ਉੱਥੇ ਬੇਨਤੀ ਕੀਤੀ ਸੰਗਤ ਨੂੰ ਵੀ ਗੁਰੂ ਪਿਆਰ ਵਾਲਿਓ, 1912 ਵਿੱਚ ਇਹੋ ਹੀ ਘੋੜੇ, ਇਹੋ ਹੀ ਮੂਰਤੀਆਂ ਦਰਬਾਰ ਸਾਹਿਬ ਦੀਆਂ ਪਰਕਰਮਾਂ ਚੋਂ ਪੰਥ ਦੇ ਆਗੂਆਂ ਨੇ, ਸਾਡੇ ਪੁਰਖਿਆਂ ਨੇ, ਬਜ਼ੁਰਗਾਂ ਨੇ ਚੁਕਵਾਈਆਂ ਸੀ, ਪਰ ਅੱਜ ਉਹਦੇ ਹੀ ਸ਼ਕਲ ਦੇ ਵਿੱਚ ਗੁਰਦੁਆਰਿਆਂ 'ਚ ਫੇਰ ਮੁੜ ਕੇ ਆ ਰਹੀਆਂ ਨੇ। ਇਹਦਾ ਅਰਥ ਆ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਵਿਚਾਰ ਦੀ ਘਾਟ ਕਰਕੇ ਅਸੀਂ ਸੁਖਣਾ ਸੁੱਖ ਲਈ ਕਿ ਸਾਡਾ ਬੱਚਾ ਇਟਲੀ ਚਲਿਆ ਜਾਵੇ, ਸਾਡਾ ਬੱਚਾ ਅਮਰੀਕਾ ਚਲਿਆ ਜਾਵੇ, ਵੀਜ਼ਾ ਲੱਗ ਜਾਏ, ਜਹਾਜ਼ ਚੜਾ ਦਊ। ਸੁਖਣਾ ਹੋ ਗਈ ਨਾ। ਹੁਣ ਮਹਿੰਗੇ ਤੋਂ ਮਹਿੰਗਾ ਜਹਾਜ਼ ਚੜਾਇਆ ਜਾ ਰਿਹਾ। ਫਿਰ ਜਹਾਜ਼ਾਂ ਦੀ ਚੇਨ ਹੈ, ਜਿੰਨੇ ਜਹਾਜ਼ ਚੜ੍ਹਦੇ ਉਹ ਅਗਲੇ ਦਿਨ ਹਫ਼ਤੇ ਬਾਅਦ ਮੁੜ ਕੇ ਫਿਰ ਦੁਕਾਨ ਤੇ ਤੁਰ ਜਾਂਦੇ, ਅੱਧੇ ਮੁੱਲ ਦੇ ਉੱਤੇ, ਪੂਰੇ ਮੁੱਲ ਦੇ ਫੇਰ ਆ ਜਾਂਦੇ ਨੇ। ਕੀ ਮਾੜਾ ਹੈ? ਧੰਦਾ ਬਣ ਗਿਆ। ਬਾਗਾਂ ਵਾਲਿਓ ਕਿੱਥੋਂ ਚੱਲੇ ਸੀ, ਕਿੱਥੇ ਅਸੀਂ ਆ ਗਏ। ਸੁੱਖਣਾ ਦੀ ਪੂਰਤੀ ਹੈ। ਕਿਸੇ ਨੇ ਘੋੜਾ ਸੁਖਿਆ ਹੋਇਆ, ਕੋਈ ਘੋੜਾ ਚੜਾ ਰਿਹਾ, ਕਿਸੇ ਨੇ ਗਊ ਸੁੱਖੀ ਹੋਈ ਹੈ, ਕੋਈ ਗਊ ਚੜਾ ਰਿਹਾ। ਇਹ ਸਾਡੇ ਪਿੰਡਾਂ ਦੀ ਹਾਲਤ ਹੈ।
ਔਰ ਫੇਰ ਖਿਆਲ ਕਰਿਓ, ਲੰਬਾ ਸਮਾਂ ਅਸੀਂ ਦਾਅਵਾ ਕਰਦੇ ਹਾਂ ਅਸੀਂ ਧਰਮ ਦਾ ਪ੍ਰਚਾਰ ਕੀਤਾ, ਸਾਡੇ 170 ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਹਨ, ਇਸ ਤੋਂ ਇਲਾਵਾ ਪ੍ਰਚਾਰਕ ਵੀ ਹਨ, ਪਰ ਪੰਜਾਬ ਦੇ ਅਸੀਂ ਉਹਨਾਂ ਪਿੰਡਾਂ ਵਿੱਚ ਵੀ ਗਏ ਹਾਂ ਜਿਨ੍ਹਾਂ ਪਿੰਡਾਂ ਵਿੱਚ ਅੱਜ ਤੀਕ 1947 ਤੋਂ ਬਾਅਦ ਇੱਕ ਵੀ ਪ੍ਰਚਾਰਕ ਪਿੰਡਾਂ ਵਿੱਚ ਨਹੀਂ ਗਿਆ, ਇੱਕ ਵੀ ਪ੍ਰਚਾਰਕ ਪਿੰਡਾਂ ਵਿੱਚ ਨਹੀਂ ਗਿਆ। ਦਾਅਵੇ ਅਸੀਂ ਬੜੇ ਕਰਦੇ ਹਾਂ ਸਿੱਖੀ ਦਾ ਪ੍ਰਚਾਰ। ਆ ਜੇਲ੍ਹ ਦੇ ਵਿੱਚ ਧੁੰਦਾ ਜੀ ਦੀ ਕਥਾ ਸੀ ਤੇ ਜਲੰਧਰ ਤੋਂ ਅਸੀਂ ਜਾ ਰਹੇ, ਉੱਥੇ ਯੂਨੀਵਰਸਿਟੀ ਦੇ ਬਾਹਰ ਅਸੀਂ ਬੱਚੇ ਦੇਖੇ ਤੇ ਲਾਈਨਾਂ 4-4 5-5 ਲੱਗੀਆਂ। ਖਿਆਲ ਕਰਿਓ, ਅਸੀਂ ਗੱਡੀ ਖੜੀ ਕਰਕੇ ਗਿਣਤੀ ਕੀਤੀ, ਸਾਨੂੰ 4 ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਦਿਸੀਆਂ, 4 ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਦਿਸੀਆਂ ਔਰ ਕੜੇ ਹਰੇਕ ਦੇ ਹੱਥ ਵਿੱਚ ਪਾਏ ਹੋਏ ਤੇ ਹਰੇਕ ਦੇ ਦੂਜੇ ਹੱਥ ਵਿੱਚ ਮੌਲੀਆਂ ਵੀ ਬੰਨੀਆਂ ਹੋਈਆਂ। ਕਹਿੰਦੇ ਨੇ ਸਿੱਖੀ ਦਾ ਪ੍ਰਚਾਰ ਅਸੀਂ ਬਹੁਤ ਪੰਜਾਬ 'ਚ ਕੀਤਾ, ਸਿੱਖੀ ਦਾ ਪ੍ਰਚਾਰ ਬਹੁਤ ਹੋ ਗਿਆ। ਇਹਦਾ ਅਰਥ ਆ ਗੁਰਦੁਆਰਿਆਂ ਵਿੱਚੋਂ ਸਾਨੂੰ ਸੋਝੀ ਮਿਲਣੀ ਸੀ ਤੇ ਗੁਰਦੁਆਰਿਆਂ ਤੋਂ ਸੋਝੀ ਆਈ ਨਹੀਂ। ਤੇ ਜੇ ਸਾਡੇ ਲੀਡਰ ਹੀ ਸੱਜੇ ਹੱਥ ਦੀ ਸੱਜੀ ਉਂਗਲ ਵਿੱਚ ਮੁੰਦਰੀ ਵਿੱਚ ਨਗ ਪਾਈ ਫਿਰਨਗੇ ਤੇ ਬੱਚਿਆਂ ਪਾਉਣੇ ਪਾਉਣੇ ਆ। ਇਸ ਲਈ ਭਾਗਾਂ ਵਾਲਿਓ, ਆਓ ਗੁਰਦੁਆਰੇ ਆਣ ਕੇ ਸ਼ਬਦ ਦੀ ਵਿਚਾਰ ਨੂੰ ਸਮਝੀਏ, ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਨਿਆਰਾਪਨ ਦਿੱਤਾ ਹੈ, ਦੁਨੀਆ ਨਾਲੋਂ ਨਿਵੇਕਲਾ ਹੈ, ਉਸ ਨੂੰ ਸਮਝਣ ਦਾ ਯਤਨ ਕਰੀਏ। ਗੁਰਦੁਆਰੇ ਹੋਏ ਸੋਝੀ ਪਾਏ ਸੀ, ਏਤ ਦੁਆਰੇ ਧੋਏ ਹੱਛਾ ਹੋਏ ਸੀ। ਇੱਥੇ ਅਸੀਂ ਮਨ ਨੂੰ ਧੋਣ ਦਾ ਯਤਨ ਕਰਨਾ, ਪਰ ਨਹੀਂ, ਫਰੀਦ ਸਾਹਿਬ ਕਹਿੰਦੇ ਨੇ ਬੰਦਾ ਧਰਮੀ ਦਿਸਣਾ ਚਾਹੁੰਦਾ, ਧਰਮੀ ਬਣਨਾ ਨਹੀਂ ਚਾਹੁੰਦਾ। ਅੱਜ ਦੇ ਲੜੀਵਾਰ ਪਾਠ ਅੰਦਰ ਵੀ ਗੁਰੂ ਸਾਹਿਬ ਨੇ ਬੜਾ ਪਿਆਰਾ ਸਾਨੂੰ ਉਪਦੇਸ਼ ਦਿੱਤਾ ਹੈ, ਥੋੜਾ ਸਮਝਣ ਦੀ ਲੋੜ ਹੈ। ਦੋ ਸ਼ਲੋਕ ਨੇ, ਇੱਕ ਪੌੜੀ ਹੈ। ਪੌੜੀ ਦੀ ਅਖੀਰਲੀ ਤੁਕ ਵਿੱਚ ਜਿਵੇਂ ਆਰੰਭ ਚ ਬੇਨਤੀ ਕੀਤੀ ਹੈ ਵੀ ਇਹ ਸ਼ਬਦ ਦਾ ਸਬਜੈਕਟ ਹੈ, ਇਹ ਸ਼ਬਦ ਦਾ ਵਿਸ਼ਾ ਹੈ। ਹਰ ਕਾ ਭਾਣਾ ਤਿਨੀ ਮੰਨਿਆ, ਜਿਨਾ ਗੁਰੂ ਮਲੀਜੈ ਅਤੋ ਕਿਕ ਹੈ। ਦੇਖਣ ਨੂੰ ਕੁਝ ਸ਼ਬਦ ਨੇ, ਪਰ ਉਪਦੇਸ਼ ਬੜਾ ਗਹਿਰਾ ਹੈ, ਸਿਧਾਂਤ ਬੜਾ ਪਿਆਰਾ ਹੈ। ਜਿਨ੍ਹਾਂ ਗੁਰੂ ਮਲੀਜੈ, ਜਿਨ੍ਹਾਂ ਇੱਥੇ ਸ਼ਰਤ ਲੱਗ ਗਈ ਹੈ, ਸਾਰਿਆਂ ਦੀ ਕਹਾਣੀ ਨਹੀਂ ਹੈ। ਗੁਰੂ ਨੂੰ ਮਲੀਜੇ ਦਾ ਕੀ ਅਰਥ ਹੈ? ਗੁਰੂ ਨੂੰ ਸਮਝਣਾ, ਗੁਰੂ ਦੀ ਵਿਚਾਰਧਾਰਾ ਨੂੰ ਸਮਝਣਾ। ਹਰ ਕਾ ਭਾਣਾ ਤਿਨੀ ਮੰਨਿਆ, ਉਹਨਾਂ ਨੇ ਰੱਬ ਦਾ ਭਾਣਾ ਮੰਨਣ ਦਾ ਕੀ ਅਰਥ ਹੈ? ਰੱਬ ਦੇ ਗੁਣਾਂ ਨੂੰ ਅਪਣਾ ਲਿਆ। ਅਸੀਂ ਭਾਣਾ ਕਿਹਨੂੰ ਲੈ ਲਿਆ ਆ? ਬੰਦਾ ਚੜ੍ਹਾਈ ਕਰ ਗਿਆ ਜੀ, ਰੱਬ ਦਾ ਭਾਣਾ ਹੈ। ਗੁਰੂ ਪਿਆਰ ਵਾਲਿਓ, ਬੱਚਾ ਜਨਮ ਲੈਂਦਾ ਨਾ, ਇਹ ਵੀ ਰੱਬ ਦਾ ਭਾਣਾ ਜੀ। ਉਹਦੇ ਭਾਣੇ ਵਿੱਚ, ਭਾਵ ਉਹਦੇ ਨਿਯਮ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਇੱਕ ਸਾਰਾ ਜਿਹੜਾ ਸੰਸਾਰ ਹੈ ਉਹ ਚੱਲ ਰਿਹਾ ਹੈ। ਦੇਖੋ, ਜਿਨ੍ਹਾਂ ਗੁਰੂ ਮਲੀਜੈ, ਜਿਹੜੇ ਗੁਰੂ ਨੂੰ ਮਿਲੇ ਨੇ। ਗੁਰੂ ਨੂੰ ਮਿਲਣ ਦਾ ਕੀ ਅਰਥ ਹੈ? ਗੁਰੂ ਨੇ ਜੋ ਉਪਦੇਸ਼ ਦਿੱਤਾ ਆ, ਉਸ ਉਪਦੇਸ਼ ਨੂੰ ਕਮਾਇਆ। ਹਰ ਕਾ ਭਾਣਾ ਤਿਨੀ ਮੰਨਿਆ, ਉਹ ਇਸ ਰੱਬ ਦੀ ਨਿਯਮਾਵਲੀ ਉੱਤੇ ਚੱਲ ਪਏ। ਰੱਬ ਦੇ ਜਿਹੜਾ ਦਰਸਾਇਆ ਹੋਇਆ ਮਾਰਗ ਆ ਗੁਣਾਂ ਵਾਲਾ, ਉਹਨੂੰ ਉਹਨਾਂ ਨੇ ਅਪਣਾ ਲਿਆ। ਕਿਹਨਾਂ ਨੂੰ? ਜਿਨ੍ਹਾਂ ਗੁਰੂ ਮਲੀਜੈ, ਜਿਹੜੇ ਗੁਰੂ ਨੂੰ ਮਿਲੇ, ਗੁਰੂ ਨੂੰ ਜਿਨ੍ਹਾਂ ਨੇ ਪੁੱਛਿਆ, ਗੁਰੂ ਨੂੰ ਜਿਨ੍ਹਾਂ ਨੇ ਰਸਤਾ ਦਿਖਾਇਆ, ਜਿਨ੍ਹਾਂ ਨੂੰ ਸਮਝ ਆ ਗਈ। ਗੱਲ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਸਮਝ ਕੇ ਅਪਣਾਉਣਾ। ਇੱਥੇ ਆਪਾਂ ਥੋੜਾ ਜਿਹਾ ਰੋਕ ਕੇ ਹੁਣ ਵਿਚਾਰ ਕਰ ਲਈਏ। ਗੁਰੂ ਪਿਆਰ ਵਾਲਿਓ, ਸਿੱਖੀ ਦੇ ਵਿੱਚ ਸਾਧ ਲਾਣੇ ਨੇ ਦੋ ਗੱਲਾਂ ਸੰਗਤ ਨੂੰ ਸਮਝਾਉਣ ਵਿੱਚ ਕਾਮਯਾਬੀ ਹਾਸਲ ਕਰ ਲਈ। ਇੱਕ ਗੱਲ ਤੇ ਉਹਨਾਂ ਨੇ ਇਹ ਸਮਝਾਈ ਕਿ ਤੁਸੀਂ ਬਾਣੀ ਨਾ ਪੜ੍ਹਿਓ, ਤੁਹਾਡੇ ਕੋਲ ਗਲਤੀਆਂ ਹੋਣੀਆਂ ਨੇ। ਜੇ ਬਾਣੀ ਪੜ੍ਹੋਗੇ ਗਲਤੀਆਂ ਹੋਣਗੇ, ਤੇ ਜੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਹੋ, ਮਾਲ ਡੰਗਰ ਮਰ ਸਕਦਾ, ਤੁਹਾਡਾ ਨੁਕਸਾਨ ਹੋ ਸਕਦਾ, ਤੁਹਾਡੀ ਫਸਲ ਮਾਰੀ ਜਾ ਸਕਦੀ ਹੈ। ਤੁਸੀਂ ਬਾਣੀ ਨਾ ਪੜ੍ਹਿਓ, ਤੁਹਾਡੇ ਕੋਲ ਗਲਤੀਆਂ ਹੋਣੀਆਂ ਨੇ। ਦੂਜਾ ਵਿਚਾਰ ਉਹਨਾਂ ਨੇ ਇਹ ਦਿੱਤਾ ਕਿ ਸਤਿਗੁਰਾਂ ਦੀ ਬਾਣੀ ਦੇ ਕੋਈ ਅਰਥ ਨਹੀਂ ਕਰ ਸਕਦਾ। ਇਹ ਦੋ ਗੱਲਾਂ ਕਰਕੇ ਆਮ ਸਾਡੀ ਆਵਾਮ ਜਿਹੜਾ ਹੈ, ਸੰਗਤ ਹੈ, ਉਹ ਬਾਣੀ ਦੇ ਨੇੜੇ ਨਹੀਂ ਆਈ। ਅਸੀਂ ਬਾਣੀ ਪੜ੍ਹਨੀ ਨਹੀਂ ਹੈ, ਵਰਨਾ ਕਿਤੇ ਗਲਤੀ ਹੋ ਗਈ ਤੇ ਸਾਡਾ ਕਿਤੇ ਨੁਕਸਾਨ ਨਾ ਹੋ ਜਾਵੇ। ਦੂਜਾ, ਬਾਣੀ ਦੇ ਅਰਥ ਕੋਈ ਨਹੀਂ ਕਰ ਸਕਦਾ। ਇਹ ਦੋ ਗੱਲਾਂ ਕਰਕੇ ਆਮ ਬੱਚੇ, ਆਮ ਸੰਗਤ ਗੁਰਬਾਣੀ ਨੂੰ ਸਮਝਣ ਸਮਝਾਉਣ ਦਾ ਯੋਗ ਯਤਨ ਜਿਹੜਾ ਹੈ ਉਹ ਕਰਨ ਦਾ ਉਪਰਾਲਾ ਨਹੀਂ ਕੀਤਾ। ਹੁਣ ਕੁਝ ਮੈਂ ਉਦਾਹਰਨਾਂ ਦਿਆਂਗਾ ਜਿਹਦੇ ਵਿੱਚੋਂ ਸਾਨੂੰ ਇਹ ਸਮਝ ਲੱਗੇਗੀ ਕਿ ਬਾਣੀ ਇਤਨੀ ਔਖੀ ਨਹੀਂ ਹੈ, ਇਹ ਜੀਵਨ ਜਾਚ ਦਾ ਖਜ਼ਾਨਾ ਹੈ, ਥੋੜੀ ਜਿਹੀ ਤਵੱਜੋ ਦੇਣ ਦੀ ਲੋੜ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਆਪ ਕੀਰਤਨ ਕਰਦੇ ਸੀ, ਆਪ ਸ਼ਬਦ ਦੀ ਵਿਚਾਰ ਕਰਦੇ ਸੀ। ਗੁਰੂ ਨਾਨਕ ਪਾਤਸ਼ਾਹ ਜਦੋਂ 9 ਸਾਲ ਦੇ ਹੋਏ, ਇਹ ਸਾਖੀ ਲਗਾਤਾਰ ਆਪ ਸੰਗਤ ਨੇ ਸੁਣੀ ਹੈ, ਜਨੇਊ ਵਾਲੀ ਸਾਖੀ ਸਭ ਨੇ ਸੁਣੀ ਹੈ। ਹੁਣ ਗੁਰੂ ਸਾਹਿਬ ਨੇ ਇੱਥੇ ਬ੍ਰਾਹਮਣ ਨੂੰ, ਪੰਡਤ ਨੂੰ ਉਪਦੇਸ਼ ਦਿੱਤਾ ਹੈ। ਜਦੋਂ ਪੰਡਤ ਜਾਂ ਬ੍ਰਾਹਮਣ ਦਾ ਨਾਂ ਲਿਆ ਜਾਂਦਾ ਨਾ, ਉਦੋਂ ਅਰਥ ਇਹ ਨਹੀਂ ਕਿ ਸਮੁੱਚੀ ਇਹ ਜ਼ਾਤ ਜਾਂ ਸਮੁੱਚੀ ਕਿਸੇ ਕਮਿਊਨਿਟੀ ਦਾ ਨਾ। ਇੱਥੇ ਬ੍ਰਾਹਮਣ ਪੰਡਤ ਦਾ ਨਾਂ ਹੈ ਪੁਜਾਰੀ। ਮੈਂ ਸਿੱਖ ਕੌਮ ਦਾ ਪ੍ਰਚਾਰਕ ਹਾਂ, ਜੇ ਮੈਂ ਕਰਮਕਾਂਡ ਜਾਂ ਮੈਂ ਹੱਥ ਹੌਲੇ ਕਰ ਰਿਹਾ ਜਾਂ ਮੈਂ ਤੁਹਾਨੂੰ ਸ਼ਬਦ ਦੇ ਰਿਹਾ ਵੀ ਆਹ ਸ਼ਬਦ ਪੜ੍ਹ ਲਓ, ਤੁਹਾਡਾ ਕਾਰੋਬਾਰ ਹੋ ਜੂ, ਤੇ ਮੈਂ ਤੁਹਾਡਾ ਬ੍ਰਾਹਮਣ ਜੀ। ਜੇ ਮੈਂ ਤੁਹਾਨੂੰ ਧਾਗੇ ਕਰ ਕਰਕੇ ਦੇ ਰਿਹਾ ਆ ਤੇ ਮੈਂ ਤੁਹਾਡਾ ਬ੍ਰਾਹਮਣ ਆ। ਬ੍ਰਾਹਮਣ ਇੱਕ ਸੋਚ ਦਾ ਨਾਂ ਹੈ, ਜਿਹੜੀ ਕਰਮਕਾਂਡੀ ਸੋਚ ਹੈ।
ਗੁਰੂ ਸਾਹਿਬ ਜੀ ਨੇ ਉਹਨੂੰ ਉਹਦੀ ਬੋਲੀ ਵਿੱਚ ਉਪਦੇਸ਼ ਦਿੱਤਾ ਹੈ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਹੀ ਤਾਂ ਪਾਂਡੇ ਘੱਟ। ਕਿੰਨਾ ਪਿਆਰਾ ਉਪਦੇਸ਼ ਦਿੱਤਾ ਹੈ। ਗੁਰੂ ਸਾਹਿਬ ਲੜੀਵਾਰ ਪਾਠ ਵਿੱਚ ਕਹਿ ਰਹੇ ਨੇ, ਜਿਨ੍ਹਾਂ ਗੁਰੂ ਮਲੀਜੈ, ਜਿਹੜੇ ਗੁਰੂ ਨੂੰ ਮਿਲੇ ਨੇ, ਜਿਨ੍ਹਾਂ ਨੇ ਗੁਰੂ ਨੂੰ ਸਮਝਿਆ, ਤੇ ਗੁਰੂ ਉਪਦੇਸ਼ ਕੀ ਦੇ ਰਿਹਾ? ਦਇਆ ਕਪਾਹ। ਕੱਲ ਮੈਂ ਬੇਨਤੀ ਕੀਤੀ ਸੀ ਨਾ ਪਤਾਸਿਆਂ ਦੀ, ਜਨੇਊ ਦੇ ਪਤਾਸਿਆਂ ਦੀ। ਅਸੀਂ ਹਰ ਥਾਂ ਦੇ ਉੱਤੇ ਨਕਲ ਮਾਰ ਰਹੇ ਹਾਂ, ਹਰ ਥਾਂ ਦੇ ਉੱਤੇ ਨਕਲ ਮਾਰ ਰਹੇ ਹਾਂ। ਅਸੀਂ ਬਹੁਤ ਜ਼ਿਆਦਾ ਭਰਮ ਪਾਲ ਲਏ। ਇੱਕ ਭਰਮ ਮੈਂ ਤੁਹਾਡੇ ਨਾਲ ਸਾਂਝਾ ਲੱਗਾ ਕਰਨ। ਮੰਦਰਾਂ ਦੇ ਵਿੱਚ।